ਛੀਨਾ ਬੇਟ ਦੇ ਨਾਲ ਸੰਬੰਧਿਤ ਅਮਨਪ੍ਰੀਤ ਕੌਰ ਦੀ ਬੇਸ਼ੱਕ ਲਾਸ਼ ਮਿਲਣ ਤੋਂ ਬਾਅਦ ਜੋ ਪਰਿਵਾਰ ਹੈ, ਪਰਿਵਾਰ ਵੱਲੋਂ ਅੰਤਮ ਸੰਸਕਾਰ ਕਰ ਦਿੱਤਾ ਗਿਆ। ਸੋ ਇਨਸਾਫ ਲੈਣ ਵਾਸਤੇ ਅੱਜ ਵੀ ਉਹ ਦਰ ਦਰ ਦੀਆਂ ਜਿੱਥੇ ਠੋਕਰਾਂ ਖਾਂਦੇ ਨਜ਼ਰ ਆ ਰਹੇ ਨੇ। ਗੱਲਬਾਤ ਕਰ ਲੈਂਦੇ ਆ ਕਿ ਉਹ ਕੀ ਮੰਗ ਕਰਦੇ ਨੇ। ਭੈਣ ਜੀ, ਕੀ ਮੰਗ ਕਰ ਰਹੇ ਹੋ?
ਸਰ, ਮੰਗ ਸਾਡੀ ਇਹੋ ਹੀ ਹੈ ਕਿ ਮਾਂ ਪੁੱਤਰਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ। ਨਾ ਉਹਨਾਂ ਨੂੰ ਸਾਨੂੰ ਮੀਡੀਆ ਰਾਹੀਂ ਸਾਨੂੰ ਵਿਖਾਓ ਕਿ ਉਹ ਆਪਣਾ ਜੁਰਮ ਕਬੂਲ ਕੀਤਾ, ਕੀ ਬੋਲਦੀ ਉਹ ਕਿ ਉਹਨੇ ਕਿਉਂ ਮੇਰੀ ਕੁੜੀ ਨਾਲ ਇੱਦਾਂ ਕੀਤਾ। ਜੇ ਉਹਨੂੰ ਨਹੀਂ ਮੇਰੀ ਕੁੜੀ ਪਸੰਦ ਤੇ ਮੈਨੂੰ ਕਹਿ ਦਿੰਦੀ ਕਿ ਤੂੰ ਆਪਣੀ ਬੇਟੀ ਲੈ ਲਾ, ਮੈਨੂੰ ਦੇ ਦਿੰਦੀ, ਮੈਂ ਇਹ ਜ਼ੁਲਮ ਮੇਰੀ ਧੀ ਨਾਲ ਨਾ ਕਰਦੀ। ਜੇ ਮੇਰੀ ਕੋਈ ਦੀ ਕੁੜੀ ਦੀ ਗਲਤੀ ਜਾਂ ਕੁਛ ਵੀ ਨਾ ਰੱਖਦੀ, ਮੈਨੂੰ ਦੇ ਦਿੰਦੀ ਮੇਰੀ ਬੇਟੀ, ਮੇਰੀ ਬੇਟੀ ਨੂੰ ਮਾਰਦੀ ਨਾ ਜਾਨੋਂ। ਪਰ ਮੈਂ ਚਾਹੁੰਦੀ ਜੇ ਮੇਰੀ ਬੇਟੀ ਅੱਜ ਮੇਰੀ ਮਾਰੀ ਹੈ, ਕੱਲ੍ਹ ਕਿਸੇ ਦੀ ਨਾ ਵੀ ਹੋ ਸਕਦਾ। ਇਹਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ।
ਸੋ ਕੀ ਲੱਗਦਾ ਤੁਹਾਨੂੰ, ਜਿਵੇਂ ਪਹਿਲਾਂ ਵੀ ਤੁਹਾਡੇ ਵੱਲੋਂ ਮੀਡੀਆ ਦੇ ਸਾਹਮਣੇ ਕੈਮਰੇ ਤੇ ਬਿਆਨ ਦਿੱਤੇ ਗਏ ਸੀ ਕਿ ਇਹਦਾ ਮੁੱਖ ਕਾਰਨ ਜਿਹੜੇ ਨੇ ਉਹ ਕੀ ਰਹੇ ਨੇ?
ਸਰ, ਉਹ ਬੱਚਿਆਂ ਮੰਗ ਮੰਗਦੇ ਸੀ, ਨਾਲੇ ਦਾਜ ਦੀ ਮੰਗ ਮੰਗਦੇ। ਮੈਂ ਪਹਿਲਾਂ ਤੇ ਚੁੱਪ ਰਹੀ, ਮੈਂ ਕਿਹਾ ਚੱਲ ਕੀ ਕਹਿਣਾ ਵੀ ਚਲੋ ਝਿੱਗਾ ਚੁੱਕੀਏ, ਢਿੱਡ ਆਪਣਾ ਹੀ ਨੰਗਾ ਹੁੰਦਾ। ਪਰ ਇਹ ਔਰਤ ਨੇ ਮੈਨੂੰ ਇਹ ਗੱਲ ਤੇ ਮਜਬੂਰ ਕਰਤਾ। ਉਹ ਮੈਂ ਕਿਹਾ ਵੀ ਸ਼ਾਇਦ ਕਿਤੇ ਉਰੇ ਪੂਰੇ ਕੀਤੀ ਹੋਏਗੀ, ਸ਼ਾਇਦ ਕਿਤੇ ਗਾਂਹ ਪਿਛਾਂਹ ਕੀਤੀ ਮਿਲ ਜੇਗੀ। ਪਰ ਸਰ, 5 ਦਿਨ ਬਾਅਦ ਲਾਸ਼ ਮੇਰੀ ਗੁੱਡੀ ਦੀ ਮਿਲੀ ਮੈਨੂੰ, ਪਰ ਇਹ ਉੱਥੇ ਕੋਈ ਜੀ ਨਹੀਂ ਵੜਿਆ। ਜੇ ਦੋਸ਼ੀ ਨਹੀਂ, ਮੁੰਡੇ ਦਾ ਫਰਜ਼ ਹੀ ਉੱਥੇ ਜਾਣਾ। ਇੱਕ ਦਿਨ ਸਿਰਫ ਜਿੱਦਣ ਕੁੜੀ ਦੀ ਪੂਰੀ ਹੋਈ, ਉਦੋਂ ਮੁੜ ਕੇ ਮੁੜ ਮੁੰਡਾ ਉੱਥੇ ਨਹੀਂ ਆਇਆ, ਨਾ ਮਾਂ ਆਈ, ਨਾ ਕੋਈ ਜੀ ਨਹੀਂ ਆਇਆ। ਫਿਰ ਇਹਨਾਂ ਦੀ ਗਲਤੀ ਤੇ ਤਾਂ ਹੀ ਨਹੀਂ ਨਾ ਆਏ। ਜੇ ਇਹ ਕਹਿੰਦੀ ਆ ਵੀ ਮੈਨੂੰ ਕੁਛ ਨਹੀਂ, ਮੈਂ ਨਹੀਂ ਮਾਰੀ ਜਾਂ ਮੈਂ ਕੁਛ ਨਹੀਂ ਕੀਤਾ, ਤੇ ਫਿਰ ਇਹਨੂੰ ਕਿਉਂ ਨਹੀਂ ਨੁਕਸਾਨ ਪੁੱਜਿਆ ਕੋਈ ਵੀ? ਨਾ ਇਹਦੀ ਕੋਈ ਚੀਜ਼ ਨਹੀਂ ਖੜੀ, ਮੋਬਟ ਨਹੀਂ ਕੁਛ ਕੀਤਾ, ਪੈਸਾ ਧੇਲਾ ਨਹੀਂ ਖੋਇਆ, ਲੁੱਟ ਖੋਹ ਨਹੀਂ ਇਹਨੂੰ ਕੀਤੀ, ਤੇ ਕੁੜੀ ਨੂੰ ਕਿੱਦਾਂ ਸੁੱਟ ਦਿੱਤਾ ਇਕੱਲੀ ਨੂੰ?
ਮਤਲਬ ਜਿਵੇਂ ਉਹਨਾਂ ਦੇ ਮੋਬਾਈਲ ਵੀ ਨਹੀਂ ਖੋਏ ਗਏ, ਮੋਬਾਈਲ ਦੇ ਵਿੱਚ ਦੱਸਦੇ ਸੀ ਕਿ 3-4 ਹਜ਼ਾਰ ਰੁਪਏ ਦੇ ਕਰੀਬ ਆ, ਜਾਂ ਇਹਨਾਂ ਚੀਜ਼ਾਂ ਨੂੰ ਲੈ ਕੇ ਜਿਵੇਂ ਸਕੂਟਰ ਆ ਉਹ ਵੀ ਆਪਣੇ ਸਟੈਂਡ ਤੇ ਲੱਗਾ ਰਿਹਾ, ਤੇ ਇਹਨਾਂ ਚੀਜ਼ਾਂ ਨੂੰ ਸਾਰਿਆਂ ਨੂੰ ਲੈ ਕੇ ਤੁਸੀਂ ਜਿਹੜਾ ਇਹਨੂੰ ਸ਼ੱਕ ਦੇ ਘੇਰੇ 'ਚ ਲਿਆ।
ਹਾਂਜੀ, ਇਹਨਾਂ ਦਾ ਜੇ ਕੋਈ ਵੀ ਹੁੰਦਾ ਨੁਕਸਾਨ ਤਾਂ ਫਿਰ ਸਾਨੂੰ ਵੀ ਪਤਾ ਲੱਗਦਾ। ਨਾਲੇ ਸਰ, ਇੱਥੋਂ ਲੈ ਕੇ ਕੋਈ 15-20 ਫੁੱਟ ਦੀ ਦੂਰੀ ਸੀ, ਜਿੱਥੋਂ ਕੁੜੀ ਨੂੰ ਸੁੱਟਿਆ, ਐਡੀ ਦੂਰ ਕਿੱਦਾਂ ਕੁੜੀ ਚੱਲ ਗਈ ਘੁਲਦਿਆਂ ਘੁਲਦਿਆਂ, ਇਹ ਨਾ ਡਿੱਗੀ ਕਿਤੇ ਵੀ।
ਜੀ ਜੀ
ਇਹ ਸਭ ਇਹਨਾਂ ਦੀ ਦੋਵਾਂ ਮਾਂ ਪੁੱਤਰਾਂ ਦੀ ਚਾਲ ਸੀ ਤੇ ਇਹ ਕਾਫੀ ਦਿਨਾਂ ਤੋਂ ਪਲਾਨ ਕਰਦੇ ਸੀ ਤੇ ਮੁੰਡਾ 22 ਤਰੀਕ ਤੋਂ ਲੈ ਕੇ 26 ਤਰੀਕ ਤੱਕ ਮੁੰਡਾ ਘਰ ਨਹੀਂ ਆਉਂਦਾ ਤੇ ਬਾਹਰ ਸੌਂਦਾ ਸੀ।
ਜੀ ਜੀ
ਦੂਜੀ ਗੱਲ ਇਹ ਆ ਵੀ ਮੁੰਡੇ ਦਾ ਮਾਂ ਦਾ ਕੀ ਫਰਜ਼ ਸੀ ਮੇਰੇ ਘਰ ਉਹਨੂੰ ਲੈ ਕੇ ਆਉਣਾ ਕੁੜੀ ਨੂੰ? ਮੁੰਡਾ ਲੈ ਕੇ ਆਉਂਦਾ, ਕਿਉਂ ਉਹਨੇ ਆਪਣੀ ਮਾਂ ਨਾਲ ਭੱਲੀ ਘੱਲੀ ਕੁੜੀ? ਮੈਂ ਮੁੰਡੇ ਨਾਲ ਵਿਆਹੀ, ਮਾਂ ਨਾਲ ਥੋੜ੍ਹੀ ਵਿਆਹੀ ਸੀ।
ਜੀ ਜੀ ਜੀ
ਤੇ ਮੈਂ ਇਨਸਾਫ ਸਰ, ਸਰਕਾਰ ਕੋਲ ਇਨਸਾਫ ਚਾਹੁੰਦੀ ਆ, ਇਹਨਾਂ ਨੂੰ ਫਾਂਸੀ ਦੀ ਸਜ਼ਾ ਮਿਲਣੀ ਚਾਹੀਦੀ ਮਾਂ ਪੁੱਤਰਾਂ ਨੂੰ, ਗਾਂਹ ਵਾਸਤੇ ਕੋਈ ਵੀ ਗਲਤ ਕੰਮ ਨਾ ਕਰੇ।
ਕੀ ਲੱਗਦਾ ਕਿ ਜਿਵੇਂ ਜਿੱਥੇ ਇੱਕ ਇਹ ਡਰਾਮਾ ਰਚਾਇਆ ਗਿਆ ਸੀ ਲੁੱਟ ਖੋਹ ਦੀ ਵਾਰਦਾਤ ਦਾ, ਜਿਵੇਂ ਰੁਪਿੰਦਰ ਕੌਰ ਨੇ ਦੱਸਿਆ ਸੀ ਤੁਹਾਡੀ ਕੁੜੀ ਨੇ, ਤੇ ਇਸ ਤੋਂ ਇਲਾਵਾ ਜਿਵੇਂ 5 ਦਿਨ ਦੀ ਭਾਰੀ ਖੱਜਲ ਖੁਆਰੀ ਲਾਸ਼ ਬਰਾਮਦ ਕਰਨ ਵਾਸਤੇ ਹੋਈ ਆ, ਤੇ ਪੰਜਾਬ ਪੁਲਿਸ ਦੀ, ਵਿਭਾਗ ਦੀ ਤੇ ਸਾਰਿਆਂ ਦੀ ਖੱਜਲ ਖੁਆਰੀ ਵੀ ਜਿਹੜੀ ਆ, ਉਹਦੀ ਵੀ ਜ਼ਿੰਮੇਵਾਰੀ ਆ।
ਹਾਂਜੀ, ਸਭ ਦੀ ਜ਼ਿੰਮੇਵਾਰ ਇਹ ਫਰਜ਼ ਉਹਨਾਂ ਦਾ ਹੀ ਕਰਨਾ, ਸੁੱਟੀ ਵੀ ਉਹਨਾਂ ਤੇ ਫਰਜ਼ ਉਹਨਾਂ ਦਾ ਹੀ। ਮੇਰੇ ਪਿੰਡ ਨੇ, ਮੇਰੇ ਲਾਗੇ ਜੋ ਲਾਗੇ ਅੜੀ ਮੁਰੀ ਨੇ ਇੱਕ ਘਰ ਛੜੀ ਉਹਨਾਂ ਨੇ ਖੱਜਲ, ਉਹ ਬੰਦੇ ਗਰਦੀਵਾਲ ਤੋਂ ਬਾਬੇ ਦੀਪ ਸਿੰਘ ਨੇ ਭੇਜੇ, ਉਹਨਾਂ ਵਿਚਾਰਿਆਂ ਨੇ ਮੇਰੀ ਲਾਸ਼ ਕੁੜੀ ਦੀ ਲੱਭ ਕੀਤੀ, ਪਰ ਇਹਨਾਂ ਚੋਂ ਕੋਈ ਜੀ ਨਹੀਂ ਆਇਆ।
ਜਿਸ ਦਿਨ ਮੇਰੀ ਕੁੜੀ ਦੀ ਲਾਸ਼ ਲੱਭੀ, ਉਸ ਦਿਨ ਉਹ ਸਰਪੰਚ ਉੱਥੋਂ ਦਾ ਆਇਆ। ਉਸ ਦਿਨ ਸਰਪੰਚ ਆਇਆ ਸੀ, ਉਦੋਂ ਦਾ ਸਰਪੰਚ ਕਿੱਥੇ ਸੀ ਉਹ? ਜਦੋਂ ਕੁੜੀ ਦੀ ਲਾਸ਼ ਲੱਭ ਗਈ, ਫਿਰ ਕੀ ਕਰਨ ਉੱਥੇ ਆਇਆ ਸੀ? ਉਦੋਂ ਦਾ ਆਉਂਦਾ, ਨਾਲ ਬੰਦੇ ਲਿਆਉਂਦਾ, ਉਦੋਂ ਦਾ ਲੱਭਦਾ ਕੁੜੀ ਨੂੰ ਵੀ ਚਲੋ ਹੋਇਆ ਜਿੱਦਾਂ ਮਾੜਾ ਹੋਇਆ, ਚੰਗਾ ਹੋਇਆ, ਅਸੀਂ ਨਾਲ ਹੋ ਕੇ ਲਭਾਈਏ, ਚਾਹੇ ਉਹ ਦੋਸ਼ੀ ਚਾਹੇ ਨਹੀਂ ਦੋਸ਼ੀ। ਪਿੰਡ ਦੇ ਸਰਪੰਚ ਦਾ ਹੀ ਫਰਜ਼ ਹੀ ਵੀ ਨਾਲ ਆਣ ਕੇ ਤੇ ਅਸੀਂ ਪੁੱਛੀਏ ਅਸੀਂ।
ਜਿਵੇਂ 5 ਦਿਨ ਬਾਅਦ ਲਾਸ਼ ਲੱਭਦੀ ਆ, ਅੰਤਮ ਸੰਸਕਾਰ ਵੀ ਬੀਤੇ ਦਿਨ ਤੋਂ ਹੋ ਚੁੱਕਿਆ, ਕਰੀਬ ਇੱਕ ਹਫ਼ਤਾ ਬੀਤ ਗਿਆ, ਤੇ ਪੁਲਿਸ ਵੱਲੋਂ ਕੀ, ਪ੍ਰਸ਼ਾਸਨ ਵੱਲੋਂ ਵਿਸ਼ਵਾਸ ਦਵਾਇਆ ਜਾ ਰਿਹਾ ਕਾਰਵਾਈ ਦੀ ਮੰਗ ਨੂੰ ਲੈ ਕੇ?
ਪੁਲਿਸ ਤੇ ਕਹਿੰਦੀ ਹੈ ਵੀ ਕਾਰਵਾਈ ਚੱਲੇਗੀ, ਵੀ ਮਾਂ ਤੇ ਮੁੰਡਾ ਅਰੈਸਟ ਕੀਤੇ, ਪਰ ਹਜੇ ਤੱਕ ਮੈਨੂੰ ਕੋਈ ਪਤਾ ਨਹੀਂ ਵੀ ਉਹ ਮੁੰਡਾ ਤੇ ਮਾਂ ਅਰੈਸਟ ਹੋਏ ਕਿ ਨਹੀਂ, ਕਿਉਂਕਿ ਮੈਂ ਦੇਖਿਆ ਹੀ ਕੁਛ ਨਹੀਂ। ਕਹਿੰਦੇ ਵੀ ਅਸੀਂ ਮੀਡੀਆ ਰਾਹੀਂ ਵਿਖਾਵਾਂਗੇ। ਮੈਨੂੰ ਕੁਛ ਨਹੀਂ ਮੈਨੂੰ ਪਤਾ ਲੱਗਾ ਵੀ ਉਹ ਹੋਏ ਨੇ ਕਿ ਨਹੀਂ ਹੋਏ, ਤੇ ਮੈਂ ਇਨਸਾਫ ਚਾਹੁੰਦੀ ਹਾਂ।
ਸੋ ਹੋਰ ਪਿੰਡ ਵਾਸੀਆਂ ਸਮੇਤ, ਪਰਿਵਾਰਕ ਮੈਂਬਰਾਂ ਸਮੇਤ, ਜਿਵੇਂ ਪਿੰਡ ਦੇ ਸਰਪੰਚ ਇੱਥੇ ਮੌਜੂਦ ਨੇ। ਸੋ ਜਿਵੇਂ ਮੰਗ ਕੀਤੀ ਜਾ ਰਹੀ ਹੈ ਆਪਣਾ ਮਾਤਾ, ਪੀੜਤ ਮਾਤਾ ਵੱਲੋਂ, ਲੜਕੀ ਦੀ ਮਾਤਾ ਵੱਲੋਂ, ਤੇ ਜਿਵੇਂ ਪੁਲਿਸ ਵੱਲੋਂ ਉਹਨਾਂ ਨੇ ਕਿਹਾ ਕਿ ਜੋ ਲੜਕਾ ਹੈ, ਜੋ ਜਵਾਈ ਹੈ ਉਹਨਾਂ ਦਾ ਜਾਂ ਉਹਨਾਂ ਦੀ ਕੁੜਮਣੀ ਹੈ, ਉਹਦੀ ਅਰੈਸਟ ਪਾ ਲਈ ਗਈ ਹੈ। ਕੀ ਤੁਹਾਡੀ ਕੋਈ ਮੋਹਤਬਰਾਂ ਦੀ ਵੀ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ?
ਸਰ, ਸਾਡੀ ਆਪਣਾ ਤਿੱਬੜ ਥਾਣਾ SHO ਸਾਹਿਬ ਨਾਲ ਗੱਲ ਹੋਈ ਸੀ। ਉਹ ਕਹਿੰਦੇ ਸੀ ਕਿ ਅਸੀਂ ਜੋ ਵੀ ਆ ਬਲੇਮ ਉਹਨਾਂ ਦੇ, ਜੋ ਵੀ ਧਾਰਾ ਵਾ ਮਾਂ ਤੇ ਤੇ ਮੁੰਡੇ ਤੇ ਲਾਈ ਹੋਈ ਆ। ਤੇ ਉਹਨਾਂ ਨੇ ਅੱਜ ਸਾਨੂੰ ਇਸੇ ਬੇਸ ਤੇ ਸੱਦਿਆ। ਅਸੀਂ ਇਸ ਟਾਈਮ ਸਿਟੀ ਥਾਣਾ ਖੜ੍ਹੇ ਆ। ਤੇ ਹੁਣ ਪ੍ਰਸ਼ਾਸਨ ਨਾਲ ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਦੱਸੋ ਕਿ ਤੁਸੀਂ ਕੀ ਧਾਰਾਵਾਂ, ਕੀ ਕਾਨੂੰਨੀ ਕਾਰਵਾਈ ਕੀਤੀ ਆ। ਇਸ ਕਰਕੇ ਹੁਣ ਅਸੀਂ ਉਹਨਾਂ ਕੋਲ ਆਏ ਹਾਂ। ਜੋ ਵੀ ਸਾਨੂੰ ਦੱਸਦੇ, ਅਸੀਂ ਤੁਹਾਨੂੰ ਪ੍ਰੈਸ ਜ਼ਰੀਏ ਇਨਫੋਰਮ ਕਰ ਦਾਂਗੇ ਜੀ।
ਸੋ ਜਿਵੇਂ ਪਰਿਵਾਰ ਵੱਲੋਂ, ਪੀੜਤ ਪਰਿਵਾਰ ਵੱਲੋਂ ਮੰਗ ਕੀਤੀ ਜਾ ਰਹੀ ਹੈ ਸਖਤ ਕਾਰਵਾਈ ਦੀ, ਉੱਥੇ ਹੀ ਜਿਵੇਂ ਪਿੰਡ ਦੇ ਸਰਪੰਚ ਨੇ, ਉਹਨਾਂ ਨੇ ਵੀ ਦੱਸਿਆ, ਪੀੜਤ ਲੜਕੀ ਦੀ ਮਾਤਾ ਨੇ ਵੀ ਦੱਸਿਆ ਕਿ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਜੋ ਉਹਨਾਂ ਦਾ ਜਵਾਈ ਹੈ ਆਕਾਸ਼ਦੀਪ, ਉਹਦੀ ਅਰੈਸਟ ਪਾ ਲਈ ਗਈ ਹੈ। ਉਸ ਤੋਂ ਇਲਾਵਾ ਜੋ ਇਹਨਾਂ ਦੀ ਕੁੜਮਣੀ ਹੈ, ਜਿਵੇਂ ਲੜਕੀ ਦੀ ਪੀੜਤ ਮਾਤਾ ਹੈ, ਉਹਨਾਂ ਦੀ ਕੁੜਮਣੀ ਰੁਪਿੰਦਰ ਕੌਰ, ਜਿਹਦੇ ਵੱਲੋਂ ਇਹ ਸਾਰਾ ਡਰਾਮਾ ਜਿਹੜਾ ਰਚਾਇਆ ਗਿਆ ਸੀ, ਇਹ ਜੋ ਜਾਲ ਬੁਣਿਆ ਗਿਆ ਸੀ। ਸੋ ਪੁਲਿਸ ਵੱਲੋਂ ਉਹਨਾਂ ਦਾ ਕਹਿਣਾ ਕਿ ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਅਰੈਸਟ ਪਾ ਲਈ ਗਈ ਹੈ। ਸੋ ਹੁਣ ਪੁਲਿਸ ਦੇ ਉੱਚ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਕੇ ਜਾਣਨਾ ਚਾਹਾਂਗੇ ਕਿ ਉਹਨਾਂ ਦਾ ਕੀ ਕਹਿਣਾ।
ਇਹ ਮਿਤੀ 28 ਤਰੀਕ ਨੂੰ ਰੁਪਿੰਦਰ ਕੌਰ ਨੇ ਇੱਕ ਸਟੇਟਮੈਂਟ ਸਾਡੇ ਕੋਲ ਦਰਜ ਕਰਾਈ ਸੀ ਕਿ ਉਹ ਆਪਣੀ ਨੂੰਹ ਅਮਨਪ੍ਰੀਤ ਕੌਰ ਨਾਲ ਉਹਦੇ ਪੇਕੇ ਪਰਿਵਾਰ ਤੋਂ ਆਪਣੇ ਪਿੰਡ ਬਿਧੀਪੁਰ ਜਾ ਰਹੀ ਸੀ। ਜਦੋਂ ਉਹ ਬੱਬੇ ਹਾਲੀ ਪੁਲ ਤੋਂ 1 ਕਿਲੋਮੀਟਰ ਅੱਗੇ ਨਹਿਰ ਦੇ ਕੰਢੇ ਗਈ ਤਾਂ ਉਹਦੇ ਕਹਿਣ ਮੁਤਾਬਕ ਦੋ ਲੁਟੇਰਿਆਂ ਨੇ ਉਹਨਾਂ ਨੂੰ ਘੇਰ ਕੇ ਲੁੱਟਣ ਦੀ ਨੀਅਤ ਨਾਲ ਉਹਨਾਂ ਦੇ ਸੋਨੇ ਦੇ ਗਹਿਣੇ ਲੁਹਾ ਲਏ ਤੇ ਇਹਦੀ ਨੂੰਹ ਅਮਨਪ੍ਰੀਤ ਕੌਰ ਨੂੰ ਧੱਕਾ ਦੇ ਕੇ ਨਹਿਰ ਵਿੱਚ ਸੁੱਟ ਦਿੱਤਾ, ਜਿਸ ਦੇ ਆਧਾਰ ਤੇ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਥਾਣਾ ਤਿੱਬੜ ਦੇ ਵਿੱਚ। ਪਰ ਪੁਲਿਸ ਨੂੰ ਮਾਮਲਾ ਸ਼ੱਕੀ ਲੱਗ ਰਿਹਾ ਸੀ। ਸਾਡੀਆਂ ਸਾਰੀਆਂ ਟੀਮਾਂ ਨੇ ਬੜੀ ਮਿਹਨਤ ਕਰਕੇ ਪੂਰੀ ਤਨਦੇਹੀ ਨਾਲ ਇਸ ਜਿਹੜਾ ਕੇਸ ਨੂੰ ਟਰੇਸ ਕੀਤਾ। ਅਸਲ ਵਿੱਚ ਰੁਪਿੰਦਰ ਕੌਰ ਨੇ ਆਪਣੇ ਲੜਕੇ ਆਕਾਸ਼ਦੀਪ ਨਾਲ ਮਿਲ ਕੇ ਆਪਣੀ ਨੂੰਹ ਅਮਨਪ੍ਰੀਤ ਕੌਰ ਦਾ ਮਰਡਰ ਕੀਤਾ। ਇਹਨਾਂ ਨੇ ਸਾਰੀ ਕਹਾਣੀ ਬਣਾਈ ਸੀ ਕਿ ਨਹਿਰ ਦੇ ਕੰਢੇ ਲਿਜਾ ਕੇ ਇਹਨੂੰ ਨਹਿਰ ਵਿੱਚ ਸੁੱਟਿਆ ਜਾਵੇ।
ਕਿੱਦਾਂ ਸੁੱਟਿਆ ਸਰ, ਕੀ ਕਹਾਣੀ ਕੀਤੀ?
ਇਹਨਾਂ ਨੇ ਅਮਨਪ੍ਰੀਤ ਨੂੰ ਰੁਪਿੰਦਰ ਕੌਰ ਨੇ ਤੇ ਉਹਦੇ ਲੜਕੇ ਆਕਾਸ਼ਦੀਪ ਨੇ ਕੋਈ ਪੂਜਾ ਪਾਠ ਦੇ ਬਹਾਨੇ ਨਹਿਰ ਦੇ ਕੰਢੇ ਲੈ ਕੇ ਤੇ ਪਿੱਛੋਂ ਧੱਕਾ ਮਾਰ ਕੇ ਨਹਿਰ ਸੁੱਟ ਦਿੱਤਾ। ਦੋਨਾਂ ਨੂੰ ਅਸੀਂ ਅਰੈਸਟ ਕਰ ਲਿਆ ਵਾ, ਬਾਕੀ ਬਰੀਕੀ ਨਾਲ ਤਫਤੀਸ਼ ਕੀਤੀ ਜਾ ਰਹੀ।
ਵਜ੍ਹਾ ਕੀ ਸਰ ਮਾਰਦਾ?
ਵਜ੍ਹਾ ਇਹ ਸੀ, ਇੱਕ ਤੇ ਇਹਦੇ ਘਰ ਬੱਚਾ ਨਹੀਂ ਸੀ ਹੋ ਰਿਹਾ ਇਹਦੇ ਨਾਂ ਤੇ, ਤੇ ਦੂਜਾ ਇਹਦਾ ਦਾਜ ਦਹੇਜ ਮੰਗਦੇ ਸੀ।
ਕਹਾਣੀ ਕੀ ਬਣਾਈ ਸਰ ਵੀ ਲੁਟੇਰੇ ਪੈ ਗਏ?
ਇਹਨਾਂ ਨੇ ਕਹਾਣੀ ਬਣਾਈ ਕਿ ਅਸੀਂ ਜਾ ਰਹੇ ਸੀ ਤੇ ਲੁਟੇਰੇ ਸਾਨੂੰ ਪੈ ਗਏ ਤੇ ਸਾਡੇ ਸੋਨੇ ਦੇ ਗਹਿਣੇ ਲੁਹਾ ਲਏ ਤੇ ਲੁਟੇਰਿਆਂ ਨੇ ਹੀ ਧੱਕਾ ਮਾਰ ਕੇ ਨਹਿਰ ਸੁੱਟ ਦਿੱਤਾ।
ਹੁਣ ਸਰ ਕਿੰਨਾ ਮਾਮਲਾ ਦਰਜ ਕੀਤਾ ਤੇ ਕਿੰਨੇ ਲੋਕ ਅਰੈਸਟ ਕਰ ਲਏ?
ਦੋ ਅਰੈਸਟ ਕਰ ਲਿਆ ਸੀ, ਰੁਪਿੰਦਰ ਕੌਰ ਤੇ ਉਹਦਾ ਲੜਕਾ ਆਕਾਸ਼ਦੀਪ। ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲੈ ਕੇ ਬਰੀਕੀ ਨਾਲ ਜਿਹੜੀ ਤਫਤੀਸ਼ ਕੀਤੀ ਜਾਊਗੀ। ਜੇ ਕੋਈ ਹੋਰ ਵੀ ਗੁਨਾਹਗਾਰ ਪਾਇਆ ਗਿਆ ਤਾਂ ਉਹਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸੋ ਇਸ ਮਾਮਲੇ ਦੇ ਖੁਲਾਸੇ ਨੂੰ ਲੈ ਕੇ ਜਿੱਥੇ ਤਮਾਮ ਮੀਡੀਆ ਦੀਆਂ ਨਜ਼ਰਾਂ ਤੇ ਲੋਕਾਂ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਸਨ ਕਿ ਪੁਲਿਸ ਦੇ ਉੱਚ ਅਧਿਕਾਰੀ ਇਸ ਮਾਮਲੇ ਤੇ ਕੀ ਨਵਾਂ ਖੁਲਾਸਾ ਕਰਦੇ ਨੇ। ਸੋ ਇਸ ਮਾਮਲੇ ਸੰਬੰਧੀ ਜੋ ਡੀਐਸਪੀ ਰੈਂਕ ਦੇ ਅਧਿਕਾਰੀ ਨੇ, ਉਹਨਾਂ ਦਾ ਕਹਿਣਾ ਕਿ ਜਿਵੇਂ ਲੜਕੀ ਦੀ ਮਾਤਾ ਵੱਲੋਂ ਲਗਾਤਾਰ ਦੋਸ਼ ਲਗਾਏ ਜਾ ਰਹੇ ਸਨ ਕਿ ਇਹ ਕੋਈ ਵੀ ਲੁੱਟ ਖੋਹ ਦੀ ਵਾਰਦਾਤ ਜਿਹੜੀ ਆ ਉਹ ਨਹੀਂ ਹੋਈ, ਸਗੋਂ ਰੁਪਿੰਦਰ ਕੌਰ ਉਸ ਦੀ ਕੁੜਮਣੀ ਵੱਲੋਂ ਜਿਹੜੀ ਇੱਕ ਕਹਾਣੀ ਘੜੀ ਗਈ ਸੀ, ਇੱਕ ਡਰਾਮਾ ਰਚਾਇਆ ਗਿਆ ਸੀ ਤੇ ਉਸ ਵੱਲੋਂ ਜਿਹੜੇ ਉਹ ਕਤਲ ਕਰ ਦਿੱਤਾ ਗਿਆ ਸੀ ਉਸ ਦੀ ਲੜਕੀ ਦਾ। ਸੋ ਜੋ ਲੜਕੀ ਪਰਿਵਾਰ ਦੇ, ਪੀੜਤ ਪਰਿਵਾਰ ਦੇ ਦੋਸ਼ ਨੇ, ਉਹ ਬਿਲਕੁਲ ਸਹੀ ਸਾਬਤ ਹੋਏ ਨੇ। ਜਿਵੇਂ ਡੀਐਸਪੀ ਦਾ ਕਹਿਣਾ ਕਿ ਵਾਕਿਆ ਹੀ ਜੋ ਦੋਸ਼ ਨੇ ਉਹ ਸੱਚ ਪਾਏ ਗਏ ਨੇ। ਜਿਵੇਂ ਉਹਨਾਂ ਨੇ ਦੱਸਿਆ ਕਿ ਕੋਈ ਵੀ ਉੱਥੇ ਜੋ ਲੁੱਟ ਖੋਹ ਦੀ ਜਿਹੜੀ ਵਾਰਦਾਤ ਹੈ ਉਹ ਨਹੀਂ ਵਾਪਰੀ, ਸਗੋਂ ਰੁਪਿੰਦਰ ਕੌਰ ਦੇ ਬਿਆਨਾਂ ਦੇ ਆਧਾਰ ਦੇ ਉੱਪਰ ਬੇਸ਼ੱਕ ਪੁਲਿਸ ਪ੍ਰਸ਼ਾਸਨ ਵੱਲੋਂ ਬੀਤੀ 28 ਤਰੀਕ ਨੂੰ ਜੋ ਦੁਪਹਿਰ ਦੇ ਕਰੀਬ ਇਹ ਘਟਨਾ ਸੰਬੰਧੀ ਜੋ ਖੁਲਾਸਾ ਕੀਤਾ ਗਿਆ ਸੀ, ਰੁਪਿੰਦਰ ਕੌਰ ਵੱਲੋਂ ਬਿਆਨ ਕੀਤੇ ਗਏ ਸੀ, ਉਹਦੇ ਆਧਾਰ ਦੇ ਉੱਤੇ ਬੇਸ਼ੱਕ ਮਾਮਲਾ ਦਰਜ ਕਰ ਲਿਆ ਗਿਆ ਸੀ, ਪਰ ਇਹ ਮਾਮਲਾ ਜਿਹੜਾ ਵਾ ਇਹ ਬਿਲਕੁਲ ਝੂਠਾ ਸਾਬਤ ਹੋਇਆ। ਉਹਦੀ ਕਹਾਣੀ ਜਿਹੜੀ ਹੈ ਉਹ ਬਿਲਕੁਲ ਮਨ ਘੜਤ ਸੀ, ਇੱਕ ਸਾਜ਼ਿਸ਼ ਤਹਿਤ ਇਹ ਕਹਾਣੀ ਬਣਾਈ ਗਈ ਸੀ ਰੁਪਿੰਦਰ ਕੌਰ ਵੱਲੋਂ। ਸਗੋਂ ਡੀਐਸਪੀ ਮੋਹਨ ਲਾਲ ਦਾ ਕਹਿਣਾ ਕਿ ਉਸ ਵੱਲੋਂ ਆਪਣੇ ਲੜਕੇ ਦੇ ਨਾਲ, ਜੋ ਆਕਾਸ਼ਦੀਪ ਆ, ਉਹਦੇ ਨਾਲ ਲੜ ਕੇ ਜੋ ਅਮਨਪ੍ਰੀਤ ਕੌਰ ਹੈ ਉਹਦੇ ਪਤੀ ਦੇ ਨਾਲ ਇਹ ਜਿਹੜੀ ਸਾਜ਼ਿਸ਼ ਰਚੀ ਗਈ ਸੀ ਤੇ ਨਹਿਰ ਦੇ ਕੰਢੇ ਦੇ ਉੱਪਰ ਲਿਆ ਕੇ ਇੱਕ ਪੂਜਾ ਪਾਠ ਦੇ ਬਹਾਨੇ ਦੇ ਨਾਲ ਲੜਕੀ ਨੂੰ ਜਿਹੜਾ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ ਗਿਆ ਸੀ ਮਾਂ ਪੁੱਤਾਂ ਵੱਲੋਂ ਰਲ ਕੇ। ਸੋ ਜਾਣਕਾਰੀ ਇਹ ਵੀ ਪ੍ਰਾਪਤ ਹੋਈ ਹੈ, ਜਿਵੇਂ ਚਰਚਾਵਾਂ ਜਾਰੀ ਸਨ ਇਲਾਕੇ ਦੇ ਵਿੱਚ ਕਿ ਰੁਪਿੰਦਰ ਕੌਰ ਹੈ ਜੋ ਲੜਕੀ ਦੀ ਸੱਸ, ਉਹਦੇ ਵੱਲੋਂ ਪੁਰਾਣਾ ਸ਼ਾਲਾ ਮਾਰਕੀਟ ਦੇ ਵਿੱਚੋਂ ਇੱਕ ਜਿਹੜਾ ਨਾਰੀਅਲ ਵੀ ਖਰੀਦਿਆ ਗਿਆ ਸੀ। ਸੋ ਇਹ ਬਿਲਕੁਲ ਸੱਚ ਸਾਬਤ ਹੋਇਆ, ਜਿਵੇਂ ਪੁਲਿਸ ਅਧਿਕਾਰੀ ਦਾ ਕਹਿਣਾ ਕਿ ਉਸ ਵੱਲੋਂ ਇੱਕ ਪੂਜਾ ਪਾਠ ਦੇ ਬਹਾਨੇ ਲੜਕੀ ਨੂੰ ਜਿਹੜਾ ਨਹਿਰ ਦੇ ਕੰਢੇ ਦੇ ਉੱਪਰ ਖੜਾ ਕਰਕੇ ਉਸ ਨੂੰ ਮਾਂ ਪੁੱਤਾਂ ਵੱਲੋਂ ਜਿਹੜਾ ਧੱਕਾ ਦੇ ਦਿੱਤਾ ਗਿਆ। ਸੋ ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਜੋ ਆਕਾਸ਼ਦੀਪ ਹੈ, ਇਸ ਅਮਨਪ੍ਰੀਤ ਕੌਰ ਦਾ ਜੋ ਪਤੀ ਹੈ, ਉਹਨੂੰ ਤੇ ਉਸ ਦੀ ਮਾਤਾ ਰੁਪਿੰਦਰ ਕੌਰ ਹੈ, ਉਸ ਖਿਲਾਫ ਮੁਕੱਦਮਾ ਦਰਜ ਕਰਕੇ ਉਹਨਾਂ ਦੀ ਪੁਲਿਸ ਵੱਲੋਂ ਜਿਹੜੀ ਹੈ ਅਰੈਸਟ ਕਰ ਲਈ ਗਈ ਹੈ। ਸੋ ਉਹਨਾਂ ਨੇ ਦੱਸਿਆ ਕਿ ਇਸ ਮਾਮਲੇ ਨੂੰ ਟਰੇਸ ਕਰਨ ਵਾਸਤੇ ਤਮਾਮ ਪੁਲਿਸ ਦੇ ਅਧਿਕਾਰੀਆਂ ਵੱਲੋਂ, ਪੁਲਿਸ ਦੀਆਂ ਵੱਖੋ-ਵੱਖ ਟੀਮਾਂ ਵੱਲੋਂ ਜਿਹੜੀ ਹੈ ਭਾਰੀ ਜੱਦੋ-ਜਹਿਦ ਕਰਨੀ ਪਈ ਹੈ, ਕਿਉਂਕਿ ਰੁਪਿੰਦਰ ਕੌਰ ਨੇ ਆਪਣੇ ਸ਼ਾਤਰ ਦਿਮਾਗ ਤਹਿਤ ਜੋ ਇਸ ਘਟਨਾ ਨੂੰ ਅੰਜਾਮ ਦੇਣ ਵਾਸਤੇ ਜੋ ਝੂਠੀ ਕਹਾਣੀ ਬਣਾਈ ਗਈ ਸੀ, ਇੱਕ ਡਰਾਮਾ ਰਚਾਇਆ ਗਿਆ ਸੀ, ਉਸ ਦਾ ਅਖੀਰ ਦੇ ਵਿੱਚ ਲੰਬੀ ਪੁਲਿਸ ਦੀ ਜੱਦੋ-ਜਹਿਦ ਤੋਂ ਬਾਅਦ ਜੋ ਪਰਦਾ ਫਾਸ਼ ਹੋ ਚੁੱਕਾ, ਸੋ ਉਸ ਦੀ ਜੋ ਹੈ ਅਰੈਸਟ ਪੈ ਚੁੱਕੀ ਹੈ। ਤੇ ਹੁਣ ਤੁਹਾਨੂੰ ਦੱਸ ਦਈਏ ਕਿ ਰੁਪਿੰਦਰ ਕੌਰ ਜਿਹੜੀ ਹੈ ਆਪਣੇ ਬੁਣੇ ਜਾਲ ਦੇ ਵਿੱਚ ਜਿਹੜੀ ਹੈ ਖੁਦ ਫਸ ਚੁੱਕੀ ਹੈ ਤੇ ਉਹਦੀ ਜਿਹੜੀ ਰਹਿੰਦੀ ਜ਼ਿੰਦਗੀ ਹੈ ਉਹ ਜੇਲ੍ਹ ਦੀਆਂ ਸਲਾਖਾਂ ਦੇ ਵਿੱਚ ਜਿਹੜੀ ਹੈ ਗੁਜ਼ਰੇਗੀ। ਸੋ ਜਿਵੇਂ ਪੀੜਤ ਪਰਿਵਾਰ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਸੀ ਕਿ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਸੋ ਉਹਨਾਂ ਵੱਲੋਂ ਹੁਣ ਵੀ ਇਸ ਮਾਮਲੇ ਨੂੰ ਲੈ ਕੇ ਜਿਹੜੀ ਹੈ ਸਖਤ ਸਜ਼ਾ ਦੀ ਜਿਹੜੀ ਹੈ ਉਹ ਮੰਗ ਕੀਤੀ ਜਾ ਰਹੀ ਹੈ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur.